ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਇਸ ਵੇਲੇ ਤੂਲ ਫੜਿਆ ਹੋਇਆ, ਜਿਸ ਦੇ ਵਿੱਚ ਹੁਣ ਐਫ ਆਈ ਆਰ ਦਰਜ ਹੋ ਚੁੱਕੀ ਹੈ। ਇਹ ਇੱਕ ਵੱਡੀ ਪ੍ਰਾਪਤੀ ਉਹਨਾਂ ਜਥੇਬੰਦੀਆਂ ਦੀ ਹੈ ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਨੂੰ ਖਾਸ ਤੌਰ ਦੇ ਉੱਤੇ ਚੱਕਿਆ ਗਿਆ ਹੈ। ਇਹਨਾਂ ਸਰੂਪਾਂ ਨੂੰ ਲਾਪਤਾ ਦੱਸਿਆ ਜਾ ਰਿਹਾ, ਪਰ ਇਹ ਮਾਮਲਾ ਇਸ ਵੇਲੇ SGPC ਦੇ ਲਈ ਗਲੇ ਦੀ ਹੱਡੀ ਬਣ ਚੁੱਕਿਆ। ਐਸੇ ਦੇ ਦੌਰਾਨ SGPC ਦੇ ਸਕੱਤਰ ਕੁਲਵੰਤ ਸਿੰਘ ਮੰਨਣ ਦੇ ਮੁਤਾਬਕ SGPC ਨੇ ਇਹ ਮਾਮਲਾ ਪਹਿਲਾਂ ਹੀ ਆਪਣੇ ਪੱਧਰ ਉੱਤੇ ਜਾਂਚ ਕਰਕੇ ਇਹ ਜਿਨ੍ਹਾਂ ਅਧਿਕਾਰੀਆਂ ਤੋਂ ਗਲਤੀ ਹੋਈ ਸੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਦਿੱਤੀ ਸੀ, ਕਿਉਂਕਿ sri akal takhat sahib ਦੇ ਹੁਕਮ ਪਹਿਲਾਂ ਹੀ ਆ ਚੁੱਕੇ ਸੀ। ਉਹਨਾਂ ਨੇ ਇਹ ਸਾਫ਼ ਕੀਤਾ ਕਿ ਲਾਪਤਾ ਸ਼ਬਦ ਦਾ ਇਸਤੇਮਾਲ ਗਲਤ ਹੈ, ਨਾ ਤਾਂ ਕੋਈ ਸਰੂਪ ਗੁੰਮ ਹੋਇਆ ਤੇ ਨਾ ਹੀ ਕਦੇ ਹੋਵੇਗਾ। ਗੁਰੂ ਸਾਹਿਬ ਆਪ ਨਿਗਰਾਨੀ ਕਰਦੇ ਨੇ ਤੇ ਸਜ਼ਾ ਦੇਣ ਦੀ ਤਾਕਤ ਵੀ ਰੱਖਦੇ ਨੇ। ਮੰਨਣ ਦਾ ਕਹਿਣਾ ਇਹ ਵੀ ਹੈ ਕਿ ਇਸ ਮਾਮਲੇ ਨੂੰ ਬੇਵਜ੍ਹਾ ਸਿਆਸੀ ਰੰਗ ਦਿੱਤਾ ਜਾ ਰਿਹਾ ਤੇ ਇਹ ਘਟਨਾ ਪੰਜ ਸੱਤ ਸਾਲ ਪੁਰਾਣੀ ਹੈ ਤੇ ਉਸ ਸਮੇਂ ਜਿਹੜੇ ਅਧਿਕਾਰੀ ਡਿਊਟੀ ਤੇ ਸੀ ਉਹਨਾਂ ਉੱਤੇ SGPC ਨੇ ਕਾਰਵਾਈ ਕਰ ਦਿੱਤੀ ਸੀ। ਤੇ ਉਹਨਾਂ ਸਵਾਲ ਇਹ ਵੀ ਚੁੱਕਿਆ ਕਿ ਜਦੋਂ ਪੰਜਾਬ ਸਰਕਾਰ ਦਾ ਕੋਈ ਅਧਿਕਾਰੀ ਗਲਤੀ ਕਰਦਾ ਤਾਂ ਕੀ ਮੁੱਖ ਮੰਤਰੀ ਅਸਤੀਫਾ ਦੇ ਦਿੰਦੇ ਨੇ? ਤੇ ਇਸ ਲਈ ਉਹਨਾਂ ਦੇ ਅਨੁਸਾਰ ਇਹ ਸਾਰਾ ਮਾਮਲਾ ਸਿਰਫ ਸਿਆਸਤ ਦੇ ਨਾਲ ਬਣਾਇਆ ਜਾ ਰਿਹਾ।